ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਦੀ ਉਹਨਾਂ ਦੀਆਂ ਅ, ਹਦਾਇਤਾਂ ਅਨੁਸਾਰ ਜਿਹੜੀ ਸਾਡੀ ਕਾਫੀ ਸਮੇਂ ਤੋਂ ਐਂਟੀ ਡਰੱਗ ਡਰਾਈਵ ਚੱਲ ਰਹੀ ਹੈ, ਉਸ ਡਰਾਈਵ ਦੇ ਤਹਿਤ ਹੀ ਕੱਲ ਸਾਡਾ ਥਾਣਾ ਰੂੜੇਕੇ ਦੇ ਵਿੱਚ ਅਸੀਂ ਇੱਕ ਨਸ਼ਾ ਤਸਕਰ ਨੂੰ ਫੜਿਆ। ਅ, ਉਹਦੇ ਵਿੱਚ ਇੱਦਾਂ ਸੀਗਾ ਕਿ ਸਾਡੇ ਕੋਲ ਇੱਕ ਸੀਕਰੇਟ ਇਨਫੋਰਮੇਸ਼ਨ ਸੀ ਕਾਫੀ ਚਿਰ ਦੀ ਕਿ ਇੱਕ ਰਵੀ ਮੈਡੀਕੋਜ਼ ਨਾਂ ਦੀ ਇੱਕ ਕੈਮੀ ਸ਼ੋਪ ਹੈ ਜੋ ਧੌਲਾ ਮਾਰਕੀਟ ਦੇ ਵਿੱਚ ਕਾਫੀ ਐਕਟਿਵ ਚੱਲ ਰਹੀ ਸੀ, ਅਤੇ ਉਹਦੇ ਵਿੱਚ ਸਾਡੀ ਡੀਐਸਪੀ ਤਪਾ ਸ਼੍ਰੀ ਅ, ਗੁਰਵਿੰਦਰ ਸਿੰਘ ਜੀ ਅਤੇ ਨਾਲ ਉਹਨਾਂ ਦੇ ਸ਼ਰੀਫ ਖਾਨ ਐਸਐਚਓ ਰੁੜੇਕੇ ਕਲਾਂ, ਇਹਨਾਂ ਨੇ ਇੱਕ ਜੁਆਇੰਟ ਐਕਸ਼ਨ ਟੀਮ ਬਣਾ ਕੇ ਇਹ ਜਿਹੜੀ ਰਵੀ ਮੈਡੀਕੋਜ਼ ਨੂੰ ਆਪਾਂ ਪ੍ਰੋਪਰ ਸੇਲ ਕਰਦੇ ਹੋਏ ਰੰਗੀ ਹੱਥੀਂ ਅਸੀਂ ਇਹਨਾਂ ਨੂੰ ਇਸ ਜਿਹੜਾ ਰਵੀ ਹੈ ਅ, ਪੁੱਤਰ ਅ, ਸ- ਸਰੂਪ ਚੰਦ, ਇਹਨੂੰ ਅਸੀਂ ਅ, ਰੰਗੇ ਹੱਥੀਂ ਉੱਥੇ ਇਹਦੇ ਤੋਂ ਰਿਕਵਰੀ ਕੀਤੀ ਹੈ। ਰਿਕਵਰੀ ਦੇ ਵਿੱਚ ਬਾਰਾਂ ਸੌ ਉਨਤਾਲੀ ਨਸ਼ੀਲੀਆਂ ਗੋਲੀਆਂ ਅਤੇ ਬਤਾਲੀ ਸੌ ਸੱਠ ਨਸ਼ੀਲੇ ਕੈਪਸੂਲ ਰਿਕਵਰ ਕੀਤੇ ਹੈ। ਜਿਹੜੀਆਂ ਤਾਂ ਗੋਲੀਆਂ ਨੇ ਉਹ ਟ੍ਰੈਮਾਡੋਲ ਹਾਈਡਰੋਕਲੋਰਾਈਡ ਇੱਕ ਕੈਲਸੀਡੇਲ ਨਾਂ ਦੀ ਬ੍ਰਾਂਡ ਥੱਲੇ ਇਹ ਵਿਕਰੀ ਕਰ ਰਿਹਾ ਸੀ, ਅਤੇ ਜਿਹੜੇ ਕੈਪਸੂਲ ਨੇ ਉਹ ਸਿਗਨੋਰ ਬ੍ਰਾਂਡ ਦੇ, ਜੋ ਕਿ ਇੱਕ ਪ੍ਰੈਗਲਮ ਪ੍ਰੈਗਬਲਿਨ ਸਾਲਟ ਹੈ ਜਿਹੜਾ ਉਹ ਦੀ ਜਿਹਦੀ ਵਿਕਰੀ ਬੈਂਡ ਹੈ, ਉਹ ਤਹਿਤ ਅਸੀਂ ਰਿਕਵਰੀ ਕੀਤੀ। ਇਹਦੇ ਵਿੱਚ ਅਸੀਂ ਮੁਕੱਦਮਾ ਨੰਬਰ ਸੱਤ ਮਿਤੀ ਚੌਵੀ ਇੱਕ ਦੋ ਹਜ਼ਾਰ ਪੱਚੀ ਅਧੀਨ ਧਾਰਾ ਬਾਈ, ਪੱਚੀ ਇਕਾਹਠ ਪਚਾਸੀ ਅਤੇ ਦੋ ਸੌ ਤੇਈ ਬੀ ਐਨ ਐਸ ਤਹਿਤ ਅਸੀਂ ਮੁਕੱਦਮਾ ਦਰਜ ਕਰਕੇ ਬੰਦੇ ਨੂੰ ਅਰੈਸਟ ਕੀਤਾ ਹੈ। ਜਿਹੜਾ ਮਾਲਕ ਹੈ ਰਵੀ, ਉਹਨੂੰ ਅਰੈਸਟ ਕੀਤਾ ਹੈ।
ਇਹਦੇ ਪਹਿਲਾਂ ਵੀ ਮੁਕੱਦਮਾ ਜੀ ਕੋਈ?
ਪਹਿਲਾਂ ਵੀ ਮੁਕੱਦਮਾ ਦਰਜ
ਹਾਂ, ਇਹਦੇ ਤੇ ਪਹਿਲਾਂ ਵੀ ਜੀ ਆਪਣਾ ਦੋ ਹਜ਼ਾਰ ਬਾਰਾਂ ਦਾ ਇੱਕ ਅ, ਥਾਣਾ ਤਪੇ ਦਾ ਮੁਕੱਦਮਾ ਹੈਗਾ, ਉਹਦੇ ਵਿੱਚ ਇਹ, ਅ, ਸਜ਼ਾ ਯਾਫਤਾ ਹੈ।
ਸਰ, ਕਿੰਨੀ ਕੀਮਤ ਵਾਲਾ ਨਸ਼ਾ ਫੜਿਆ ਗਿਆ ਹੈ ਕਰੀਬ ਸਰ?
ਇਹਦੀ ਮਾਰਕੀਟ ਵੈਲਿਊ ਜੋ ਪਤਾ ਲੱਗਿਆ ਵੀ ਇਹ ਜਿੱਦਾਂ ਲੈਂਦਾ ਸੀ ਤੇ ਤੀ- ਤਿੰਨ ਤੋਂ ਚਾਰ ਗੁਣਾ ਉਹਦੀ ਜੋ ਮਾਰਕੀਟ ਵੈਲਿਊ ਤੋਂ ਬਲੈਕ ਕਰਕੇ ਵੇਚ ਰਿਹਾ ਸੀ।
ਇਹਦਾ ਇਹੋ ਮੈਡੀਕਲ ਸਟੋਰ ਸੀ ਜਾਂ ਹੋਰ ਵੀ?
ਫਿਲਹਾਲ ਤਾਂ ਅਜੇ ਜਿੱਥੋਂ ਇਹਦਾ ਪ੍ਰ- ਇਹਦੀ ਉੱਥੇ ਹਾਜ਼ਰੀ ਮਿਲੀ ਹੈ ਮੌਕੇ ਤੇ ਰਵੀ ਮੈਡੀਕੋ, ਬਾਕੀ ਤਫਤੀਸ਼ ਚੱਲ ਰਹੀ ਹੈ।
ਸਰ, ਇਹ ਵੀ ਜਾਂਚ ਹੋਊਗੀ ਕਿੱਥੋਂ ਲਿਆਂਦਾ ਸੀ ਤੇ ਕਿਵੇਂ ਅੱਗੇ ਲੋਕਾਂ ਨੂੰ ਸਪਲਾਈ ਕਰ।
ਬਿਲਕੁਲ ਜੀ, ਜਿਹੜਾ ਬੈਕਵਰਡ ਲਿੰਕ ਅਸੀਂ ਹਰ ਐਨਡੀ ਤੇ ਐਕਸਾਈਜ਼ ਦੇ ਮੁਕੱਦਮੇ ਦੇ ਵਿੱਚ ਸਾਡੀ ਇੱਕ ਮੋਡਸ ਆਪਰੈਂਡੀ ਹੁੰਦੀ ਹੈ ਪੁਲਿਸ ਦੀ ਵੀ, ਇਨਵੈਸਟੀਗੇਸ਼ਨ ਵਿੱਚ ਅਸੀਂ ਫਾਰਵਰਡ ਤੇ ਬੈਕਵਰਡ ਲਿੰਕ ਦੋਨਾਂ ਨੂੰ ਅ, ਚੰਗੀ ਤਰ੍ਹਾਂ ਖੰਗਾਲਦੇ ਹਾਂ। ਉਹਦੇ ਵਿੱਚ ਇਹਦੇ ਵਿੱਚ ਜਿਹੜਾ ਵੇ- ਵੇਚਣ ਲਈ ਤਾਂ ਇਹ ਲੋਕਲ ਜਿਹੜੇ ਮੁੰਡੇ ਨੇ ਉਹਨਾਂ ਨੂੰ ਵਿਕਰੀ ਇੱਕ ਓਪਨ ਮਾਰਕੀਟ ਵਿੱਚ ਕਰਦਾ ਸੀ। ਬੈਕਵਰਡ ਲਿੰਕ ਦੇ ਵਿੱਚ ਇਹ ਮਾਲ ਕਿੱਥੋਂ ਆ ਰਿਹਾ, ਕਿੱਥੋਂ ਇਹ ਕੈਪਸੂਲ ਤੇ ਗੋਲੀਆਂ ਆ ਰਹੀਆਂ, ਉਹ ਅਸੀਂ ਬੰਦੇ ਆਇਡੈਂਟੀਫਾਈ ਤਕਰੀਬਨ ਸਾਡੇ ਹੋ ਚੱਲੇ ਨੇ ਤੇ ਇਨਵੈਸਟੀਗੇਸ਼ਨ ਜਾਰੀ ਹੈ, ਅਸੀਂ ਉਹ ਉਸ ਕੰਮ ਤੇ ਹੀ ਵਰਕ ਕਰਾਂਗੇ।
ਸਰ ਨਸ਼
ਓਵਰਆਲ ਪੰਜਾਬ 'ਚ ਸਰ ਜੇ ਦੇਖਿਆ ਜਾਵੇ ਤਾਂ ਤਸਕਰਾਂ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਫਰੀਜ਼ ਕਰਨ ਦੇ ਕਾਫੀ ਮਾਮਲੇ ਸਾਹਮਣੇ ਆ ਰਹੇ ਨੇ।
ਹਾਂਜੀ
ਬਰਨਾਲਾ 'ਚ ਕੋਈ ਇਸ ਤਰ੍ਹਾਂ ਬਰਨਾਲਾ ਪੁਲਿਸ ਨੇੜੇ ਭਵਿੱਖ ਦੇ ਵਿੱਚ ਕੋਈ ਇਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨ ਦੀ ਜਾਂ ਇਹ ਦੋਸ਼ੀ ਜਿਹੜਾ ਫੜਿਆ ਤਾਂ ਕਿ ਇਹਨਾਂ ਦਾ ਆਰਥਿਕ ਲੱਕ ਤੋੜਿਆ ਜਾਵੇ?
ਹਾਂ, ਇਹਦਾ ਪਤਾ ਲੱਗਿਆ ਕੋਈ ਅਸੀਂ ਬਰਨਾਲਾ ਸ਼ਹਿਰ ਦੇ ਵਿੱਚ ਵੀ ਕੋਈ ਦੀ ਇਹਦੇ ਨਾਲ ਸੰਬੰਧਿਤ ਪ੍ਰਾਪਰਟੀ ਇਹਦੀ ਹੈਗੀ ਹੈ। ਅਸੀਂ ਪਹਿਲਾਂ ਤਾਂ ਆਇਡੈਂਟੀਫਾਈ ਕਰਾਂਗੇ ਕਿ ਉਹ ਕੀ ਉਹ ਡਰੱਗ ਮਨੀ ਤੋਂ ਹੀ ਬਣੀ ਹੋਈ ਹੈ। ਜੋ ਸਾਨੂੰ ਤਸਦੀਕ ਹੋ ਜਾਂਦਾ, ਅਸੀਂ ਬਣਦੀ ਇਨ ਬਿਨ ਕਾਰਵਾਈ ਕਰਦੇ ਹੋਏ ਉਹ ਪ੍ਰਾਪਰਟੀ ਅਟੈਚ ਕਰਨ ਦੇ ਵੀ ਉਪਰਾਲੇ ਕਰਦੇ ਹੋਏ ਕੰਸਰਨਡ ਅਥਾਰਟੀ ਤੋਂ ਹੁਕਮ ਲੈ ਕੇ ਪ੍ਰਾਪਰਟੀ ਸੀਲ ਵੀ ਕਰਾਂਗੇ।
ਸਰ, ਜਿਹੜੀ ਦੋ ਮੌਕੇ 'ਤੇ ਅਸੀਂ ਉੱਥੇ ਦੁਕਾਨ ਦਾ ਅ, ਮਤਲਬ ਕਿ ਸੀਲ ਕੀਤੀ ਗਈ ਹੈ ਉਹਦੇ ਵੱਲੋਂ ਜੀ?
ਹਾਂਜੀ, ਜਿਹੜੀ ਸਾਡੀ ਆਪਣੀ ਬਰਨਾਲਾ ਪੁਲਿਸ ਤੇ ਅ, ਜਿਹੜਾ ਡਰੱਗ ਇੰਸਪੈਕਟਰ ਨੇ, ਮੈਡਮ ਇੰਸਪੈਕਟਰ ਪ੍ਰਨੀਤ ਕੌਰ, ਇਹਨਾਂ ਨਾਲ ਜੁਆਇੰਟ ਟੀਮ ਨਾਲ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਮੌਕੇ ਤੇ ਜਿਹੜੀ ਰਵੀ ਮੈਡੀਕੋਜ਼ ਕੈਮੀ ਸ਼ਾਪ ਹੈ, ਉਹਨੂੰ ਅਸੀਂ ਮੌਕੇ ਤੇ ਸੀਲ ਕਰ ਦਿੱਤਾ ਹੈ ਤੇ ਅਸੀਂ ਇੰਸ਼ੋਰ ਕਰਾਂਗੇ ਕਿ ਇਹ ਹੁਣ ਅੱਗੇ ਤੋਂ ਇਹ ਵਿਕਰੀ ਵਾਲਾ ਕੰਮ ਬਿਲਕੁਲ ਟੋਟਲੀ ਬੰਦ ਹੋ ਜਾਵੇ।